ਮੇਰੇ ਲਈ ਤਗੜਾ ਘੋੜਾ ਲੈ ਕੇ ਆਣਾ ਬਾਈ, ਵੇਟ ਬਹੁਤ ਜ਼ਿਆਦਾ ਆ। ਅੱਛਾ ਅੱਛਾ, ਉਹ ਬਦਲਾ ਲੈ ਨੀ ਚੌੜਿਆ ਜੇ ਮਾਦਾ ਜਾ। ਲੈ ਵੀ ਮਿੱਤਰੋ, ਕੁਫਰੀ ਦੇ ਗੋਲ ਗੱਪੇ ਖਾ ਕੇ ਦੇਖਾਂਗੇ ਮੈਂ ਤੇ ਮਾਨ। ਇਹ ਕਹਿੰਦਾ ਮੈਂ ਖਾਣੀ ਆ ਮੈਗੀ, ਉਹਨੇ ਕਰਨੀ ਨੇ ਨਗੋਚਾ, ਕਹਿੰਦਾ ਕੱਲੇ ਮੈਂ ਛੋਲੇ ਖਾਊਂਗਾ। ਘੋੜੇ ਤੇ ਚੜ੍ਹ ਕੇ ਉੱਤੇ ਹਾਈਟ ਤੇ ਜਾਣਾ। ਪਹਿਲਾਂ ਤਾਂ ਰੇਟ ਦਾ ਬਹੁਤ ਰੌਲਾ ਪੈਂਦਾ ਉਰੇ। ਉਰੇ ਤੁਹਾਨੂੰ 1500-1500 ਰੁਪਏ ਇੱਕ ਇੱਕ ਬੰਦੇ ਦਾ ਕਹਿੰਦੇ ਨੇ। ਤੁਸੀਂ ਯਕੀਨ ਮੰਨਿਓ, ਅਸੀਂ ਪਤਾ ਕਿੰਨੇ ਚ ਕਰਿਆ? ਅਸੀਂ ਕਰਿਆ 350 ਚ ਇੱਕ। ਹਾਂਜੀ ਮਿੱਤਰ ਪਿਆਰਿਓ, ਗੁੱਡ ਮਾਰਨਿੰਗ ਸਾਰਿਆਂ ਨੂੰ। ਸ਼ਿਮਲੇ ਤੋਂ ਅੱਜ ਜਾ ਰਹੇ ਹਾਂ ਆਪਾਂ ਨਾਰਕੰਡੇ। ਨਾਰਕੰਡੇ ਦਾ ਸਫ਼ਰ ਤੇ ਉੱਥੇ ਦਾ ਜਿਹੜਾ ਵਿਊ ਹੈ, ਦ੍ਰਿਸ਼ ਹੈ, ਕਿਹੋ ਜਿਹਾ ਹੋਣ ਵਾਲਾ ਹੈ, ਤੁਹਾਡੇ ਸਾਰਿਆਂ ਨਾਲ ਸਾਂਝਾ ਕਰਦੇ ਜਾਵਾਂਗੇ ਜੀ। ਸਵੇਰ ਦੇ ਤਕਰੀਬਨ 10:30 ਵੱਜ ਚੁੱਕੇ ਨੇ ਜੀ ਤੇ ਥੋੜ੍ਹੀ ਜਿਹੀ ਦਿੱਕਤ ਆ ਗਈ, ਅਸੀਂ ਗੱਡੀ ਲਾਤੀ, ਗੱਡੀ ਦੇ ਪਿੱਛੇ ਕੋਈ ਹੋਰ ਗੱਡੀ ਲਾ ਗਿਆ ਤੇ ਹੁਣ ਬਸ ਉਹਨੂੰ ਕਢਾਉਣ ਦੀ ਕਰ ਰਹੇ ਹਾਂ ਕੋਸ਼ਿਸ਼। ਹੈਲੋ ਬੋਲ ਦੋ ਮਿੱਤਰੋ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰਿਆਂ ਨੂੰ।
ਹਾਂਜੀ, ਆਪਾਂ ਅੱਜ
ਠੀਕ ਠਾਕ ਹੋਵਾਂਗੇ ਪੰਜਾਬੀਓ।
ਪੰਜਾਬੀ, ਅੱਜ ਆਪਾਂ ਕਿੱਥੇ ਜਾ ਰਹੇ ਹਾਂ?
ਤੈਨੂੰ ਦੱਸਿਆ ਤਾਂ ਹੈਗਾ ਯਾਰ ਪਹਿਲਾਂ, ਕੋਈ ਮੰਜ਼ਿਲ ਨਹੀਂ ਹੈਗੀ, ਸਫ਼ਰ ਦਾ ਨਜ਼ਾਰਾ ਹੈਗਾ।
ਹਾਂ, ਵੈਸੇ ਨਾਰਕੰਡੇ ਦਾ ਪਲਾਨ ਹੈਗਾ ਆਪਣਾ।
ਨਾਰਕੰਡਾ ਹਵਾ ਠੀਕ ਹੈ, ਜੇ ਮਤਲਬ ਉੱਥੇ ਹਨੇਰਾ ਹੋ ਗਿਆ ਉੱਥੇ ਪੈ ਜਾਂਗੇ, ਨਹੀਂ ਗਾਹਾਂ ਲੰਘ ਜਾਂਗੇ।
ਹਾਂ, ਗੁੱਡ ਮਾਰਨਿੰਗ ਅੱਗੇ।
ਸਤਿ ਸ੍ਰੀ ਅਕਾਲ ਜੀ।
ਇਹ ਜਸਵਿੰਦਰ ਮਾਨ ਹੈ ਜੀ, ਸਾਡਾ ਯਾਰ।
ਬਸ ਸਫ਼ਰਾਂ ਤੇ ਆ, ਸ਼ਹਿਰਾਂ ਤੇ।
ਆਏ ਹਾਏ ਸਿਰਾ। ਲਓ ਜੀ ਮਿੱਤਰੋ, ਇਹ ਪਹਾੜਾਂ ਦੇ ਦ੍ਰਿਸ਼ ਤੇ ਹੋਟਲ ਬੜਾ ਸੋਹਣਾ ਹੈ, ਨਜ਼ਾਰਾ ਇੱਥੇ ਦਾ, ਵੈਦਰ ਵੀ ਚੰਗਾ ਹੈ। ਹਾਂਜੀ ਮਿੱਤਰ ਪਿਆਰਿਓ, ਆਪਾਂ ਪਹੁੰਚ ਚੁੱਕੇ ਆਂਗੇ ਕੁਫਰੀ, ਹੈ ਨਾ ਕਾਕੇ? ਇਹ ਹੈਗਾ ਕੁਫਰੀ। ਇੱਥੇ ਆਪਾਂ ਗੱਡੀ ਕਰਤੀ ਪਾਰਕ, ਆਹ ਖੜਾਤੀ ਤੇ ਦੇਖਦੇ ਇੱਥੇ ਕੀ ਹੈ। ਜੇ ਇੱਥੇ ਕੁਝ ਹੋਇਆ ਤਾਂ ਠੀਕ ਹੈ, ਨਹੀਂ ਫਿਰ ਨਾਰਕੰਡਾ ਆਉਂਦਾ ਵੀ ਦਿਖਾਉਣੇ ਤੁਹਾਨੂੰ। ਆਜੋ ਆਜੋ, ਨਾਲ ਨਾਲ ਘੁੰਮਦੇ ਆਪਾਂ ਸਾਰੇ ਜਣੇ। ਘੋੜੇ ਤੇ ਨਹੀਂ ਚੜਨਾ ਕਦੇ ਅਸੀਂ ਨੇ।
ਘੋੜੇ ਤੇ ਖੰਡ ਚੜਨਾ ਨਹੀਂ ਆਪਾਂ।
गद्दे में चढ़ना फिर।
ਨਹੀਂ ਨਹੀਂ ਨਹੀਂ, ਬਸ ਆਪਾਂ ਤਾਂ ਐਵੇਂ ਹੀ, ऐसे ही पैदल यात्रा करेंगे और घूमेंगे।
अरे, ऊपर नहीं ले जा सकते पैदल भाई।
अरे कोई बात नहीं, ऊपर नहीं जाएंगे तो क्या हुआ, ऐसे ही, बस ऐसे ही।
बड़े नीचे ऐसे ऐसे।
और हम तो रोडों का ही आनंद लेते हैं, मौसम का आनंद लेते हैं, ऐसा ही है हमारा।
रोडों का आनंद लेने का भाई। मजा उसका लो ना जो जिसके लिए आए।
हाँ, एक मिनट गग्गे भाई, मैं भी आ रहा हूँ ऊपर। ਮਿੱਤਰੋ, ਉੱਪਰ ਥੋੜਾ ਜਿਹਾ ਸਾਨੂੰ ਵਿਊ ਪੁਆਇੰਟ ਮਿਲ ਗਿਆ ਉੱਗਰ ਵਾਲੇ, ਇਹਨੂੰ ਵੀ ਚੜਾ ਲਿਆ ਉੱਤੇ। ਸੋਹਣਿਓ, ਆ ਗਈਆਂ ਗੱਡੀ ਦੀਆਂ ਪਾਰਕਿੰਗਾਂ ਤੇ ਆਜੋ ਤੁਹਾਨੂੰ ਅੱਗੇ ਇੱਥੋਂ ਦੀ ਨਾ ਥੋੜਾ ਜਿਹਾ ਵਿਊ। ਓਏ ਹੋਏ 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 ਹੋਏ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਜਮਾ ਸਿਰਾ। ਇੱਥੋਂ ਉੱਤੇ ਦਾ ਫਿਰ ਆਨੰਦ ਕੀ ਹੋਊਗਾ ਜ਼ਿੰਦਗੀ ਦਾ। ਇਹ ਚੱਕੋ ਚੱਕੋ ਫਿਰ। ਕੈਮੋ ਕੈਮ ਘੈਂਟ ਆਨੰਦ। ਕਿਉਂ ਓਏ, ਓਕੇ ਨਾ ਕੰਮ ਸਿਰਾ। ਲੈ ਮਿੱਤਰੋ, ਕੁਫਰੀ ਦੇ ਗੋਲ ਗੱਪੇ ਖਾ ਕੇ ਦੇਖਾਂਗੇ ਮੈਂ ਤੇ ਮਾਨ। ਇਹ ਕਹਿੰਦਾ ਮੈਂ ਖਾਣੀ ਆ ਮੈਗੀ, ਉਹਨੇ ਕਰਨੀਆਂ ਨੇ ਨਗੋਚਾਂ, ਕਹਿੰਦਾ ਕੱਲੇ ਮੈਂ ਛੋਲੇ ਖਾਊਂਗਾ।
ਇਹਦਾ ਹੀ ਸਾਰਾ ਕੁਝ ਦੁਬਾਰੇ ਬਣਾਉਣਾ ਪਵੇ ਇਹਨਾਂ ਨੂੰ, ਸਾਰਾ ਕੁਝ ਜਿਹੜਾ ਬਣਾਈ ਪਏ ਨੇ ਦੁਬਾਰੇ ਬਾਲਨੇ ਪੈਣ।
ਹਾਂ ਹਾਂ ਹਾਂ, ਮਿੱਠਾ ਮਿੱਠਾ।
ਖੱਟਾ ਮੀਠਾ।
ਚਲੋ ਖਾ ਲਈਏ ਮਿੱਤਰੋ। ਮਿੱਤਰੋ, ਹੁਣ ਚੜਨਗੇ ਯਾਰ ਹੋਣੀ ਘੋੜਿਆਂ ਤੇ, ਘੋੜੇ ਦੇ ਚੜ੍ਹ ਕੇ ਉੱਤੇ ਹਾਈਟ ਤੇ ਜਾਣਾ।
ਕਰਦੇ ਆ ਲੈ ਪਹਿਲਾਂ ਉਹ ਤਾਂ।
ਪਹਿਲਾਂ ਤਾਂ ਰੇਟ ਦਾ ਬਹੁਤ ਰੌਲਾ ਪੈਂਦਾ ਉਰੇ। ਉਰੇ ਤੁਹਾਨੂੰ 15-1500 ਰੁਪਏ ਇੱਕ ਇੱਕ ਬੰਦੇ ਦਾ ਕਹਿੰਦੇ ਨੇ। ਤੁਸੀਂ ਯਕੀਨ ਮੰਨਿਓ, ਅਸੀਂ ਪਤਾ ਕਿੰਨੇ ਚ ਕਰਿਆ? ਅਸੀਂ ਕਰਿਆ 350 ਚ ਇੱਕ ਬੰਦਾ, 1500 ਚ 350 ਚ ਲਿਆਂਦਾ। ਹੁਣ ਜਾ ਕੇ ਆਉਣੇ ਆ।
लिखो 78072003।
और जब
मेरी बात सुनो, ये आपका रिकॉर्ड हो रहा है, ऐसा ना हो कि हमको ऊपर लेके ही ना जाए, आध विचकार में से मोड़ ले के हो चले।
अरे जान लो, इतने लोग जा रहे हैं ना भाई मेरे, सबको ले जाएगा वहाँ।
ठीक है।
आपके 350 रुपए में भाई हमने बंगले करने खड़े, बंगले बनाने 300 रुपए में बंगले बनाने के हमने।
कितना टाइम रुक सकता है? 2 घंटे, घंटा 2 घंटे रुक सकता है वहाँ पे?
ਉਹ ਨਹੀਂ, ਉਹ ਕਹਿਣੇ ਆ ਤੈਨੂੰ ਉਹ ਤਾਂ ਦੱਸ।
ये अप डाउन का ही है ना?
वो काम नहीं होता भाई हमारे।
ये अप डाउन का है सर।
हाँ, अप डाउन का।
00329।
ਠੀਕ ਹੈ। ਲੈ ਵੀ ਮੱਜੂ ਕੇ ਬਲੱਡ ਲਾਈਨ ਚੱਲਦੀ ਘੋੜਾ 1 ਕਰੋੜ ਦਾ। ਇਹਦੇ ਜੜਦਾ ਕਹਿੰਦੇ ਇਹਨਾਂ ਤੇ ਜੜਦਾ ਨੌਕਰੀਆਂ ਤੇ। ਚਲੋ ਵੀ ਮਿੱਤਰੋ, ਲੈ ਵੀ ਮਿੱਤਰੋ, ਗੱਗੇ, ਗੱਗੇ ਬੈਠ ਕਿਹੜੇ ਤੇ ਬੈਠੇਗਾ ਤੂੰ? ਗੱਗਾ ਭਾਈ, ਮੈਨੂੰ ਤਕੜਾ ਜਿਹਾ ਦੇ ਦੀ ਮੇਰੇ। ਅਰੇ ਯਾਰ, ਮੇਰੇ ਲਈ ਤਗੜਾ ਘੋੜਾ ਲੈ ਕੇ ਆਣਾ ਭਾਈ, ਇਹ ਤਾਂ ਬਹੁਤ ਜ਼ਿਆਦਾ ਆ। ਅੱਛਾ ਅੱਛਾ, ਇਹ ਲੈ, ਇੱਥੇ ਮੈਂ ਬੈਠਾ ਮਾਨ, ਇੱਥੇ ਬੈਠਾ ਮਾਨ ਮੈਂ, ਇਹ ਤੇ ਮੈਂ ਬੈਠਾ, ਖੜ ਜਾ। ਉਹ ਬਦਲਾ ਲੈ ਨੀ ਚੌਣਿਆ ਜੇ ਮਾਦਾ ਜਾ। ਲੈ ਵੀ ਮਿੱਤਰੋ, ਸ਼ੇਰ ਦੀਆਂ ਘੋੜੀਆਂ ਲੈ। ਓ ਮਿੱਤਰੋ, ਪੂਰੀ ਸਪੀਡ ਦੇ ਨਾਲ। ਇਹ ਲੈ, ਇਹ ਉਹਦਾ ਬੱਗਰ ਵਾਲਾ ਪਿੱਛੇ। ਉਹ ਦੇਖੀ, ਇਹਦੇ ਵਿੱਚ ਨਾ ਮਾਰੀ, ਉਹ ਗੋਡਾ ਨਾ ਦੇ ਦੀ ਮੇਰਾ। ਚਲੋ ਆਈ ਨਹੀਂ ਮੱਜੂ ਕੇ ਬਲੱਡ ਲਾਈਨ ਚੱਲਦੀ ਨਹੀਂ, ਘੋੜਾ ਏ ਕਰੋੜ ਦਾ ਨਹੀਂ, ਫਿਰ ਇਹ ਕੰਨ ਜੋੜਦਾ ਉੱਤੇ ਕਾਠੀ ਯਾਰ ਦੀ। ਗਾਲੇ ਵਿੱਚ ਦੀ ਚੱਲਦੀ ਐ ਮਿੱਤਰੋ। ਰਾਹ ਬਾਹਲਾ ਗੰਦਾ, ਨਹੀਂ ਤਾਂ ਤੁਰ ਕੇ ਵਗ ਜਾਂਦੇ। ਰਾਹ ਬਾਹਲਾ ਗੰਦਾ ਸੀ। ਚਲੋ ਅੱਗੇ ਚੱਲਦੇ ਮਿੱਤਰੋ, ਉਹ ਮੂਹਰੇ ਆਉਂਦੇ ਨੇ ਜਾਉਣੇ ਹੋਰੀ। ਮਿੱਤਰੋ, ਜਿਹੜਾ ਉੱਪਰ ਦਾ ਵਿਊ ਹੈ ਨਾ, क्या बात है, ਪੂਰਾ ਸੋਹਣਾ ਵਿਊ ਹੈ।
और ऊपर।
कितने दूर रह गया अभी? कितनी दूर रह गया? अरे भाई, बोल पो यार।
अरे दूर है अभी।
ਅੱਛਾ, ਦੂਰ ਹੈ ਅਭੀ। ਚਲੋ ਕੋਈ ਗੱਲ ਨਹੀਂ ਯਾਰ, ਇਹਨੇ ਤਾਂ ਮਿਰਜੇ ਹੋਰੀ ਤਾਂ ਆ ਰਹੇ ਨੇ ਆਪਦਾ। ਆਈ ਜਾਂਦੇ ਨੇ, ਮਿਰਜੇ ਹੋਰੀ ਜਾਂਦੇ ਨੇ। ਮਿਰਜ਼ਾ ਤੇ ਮਿਰਜੇ ਦੇ ਯਾਰ ਡੋਗਰਾ ਡੋਗਰਾ। ਆ ਦੇਖੋ ਏ, ਇੱਧਰ ਦੇਖੋ, क्या बात है, क्या बात है ਮਿੱਤਰੋ, क्या ਬਾਤ ਹੈ, ਜਮਾ ਪੂਰਾ ਸੋਹਣਾ ਵਿਊ ਹੈ। ਮੈਂ ਆਪਦੇ ਵਾਲੀ ਖੱਚਰ ਸਭ ਤੋਂ ਪਿੱਛੇ ਲਵਾਈ ਹੈ। ਮੈਨੂੰ ਆਇਆ ਮੈਂ ਉਹਨਾਂ ਨੂੰ ਦੇਖਦੇ ਆ ਪਹਿਲਾਂ ਮੂਹਰੇ ਕੀ ਕਰਦੇ ਨੇ। ਬਹੁਤ ਸੋਹਣਾ ਵਿਊ ਆ ਮਿੱਤਰੋ ਮੂਹਰੇ, ਟੌਪ ਕਲਾਸ। ਆਪਣੇ ਪਿੱਛੇ ਆ ਰਹੇ ਨੇ ਬੰਦੇ, ਦੇਖ ਸਕਦੇ ਹੋ। ਤੇ ਬਹੁਤ ਘੈਂਟ ਨਜ਼ਾਰਾ ਹੈ। ਮੈਂ ਤਾਂ ਕਹਿਣਾ ਵੀ ਜਿਹੜੇ ਬੰਦੇ ਇੱਥੇ ਆਉਂਦੇ ਨੇ ਬਾਈ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਪੂਰਾ ਆਨੰਦ ਮੰਗਲ ਹੈ। ਅਜੇ ਹੋਰ ਵੀ ਆ ਉੱਪਰ, ਇੱਕ ਸਕਿੰਟ, ਆ ਦੇਖੋ ਨੀਚੇ। ओके, इसकी पहचान क्या है?
ਲਓ ਵੀ ਸਟੇ ਆ ਗਈ, ਰੁਕੋ। ਲੈ ਵੀ ਮਿੱਤਰੋ, ਬਲੌਗ ਬਣ ਰਿਹਾ ਹੈ।
ਲੈ ਬਈ, ਖਿੱਚਦੇ ਕੰਮ ਨੂੰ, ਖਿੱਚ ਕੇ ਝੋਟਿਆਂ ਲਾਵਾਂ ਹੀ ਲਾ ਕੇ ਰੱਖਦਾ ਬਾਈ ਟੈਂਕ ਲਾ, ਦੇਖੀ ਜਾਂਦੀ ਆ। ਇਹ ਲਾ।
ਖੜ ਜਾ, ਪਹਿਲਾਂ ਮੈਂ ਉੱਤੇ ਨਾ।
ਉਹਦਾ ਮੈਂ ਧਿਆ ਲਿਆ।
ਹੁਣ ਦੇਖੀ ਤੂੰ, ਸਿੱਧਾ ਬ੍ਰਹਮਾਸਤਰ ਛੱਡੂ।
ਚੱਲ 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 ਚੱਲ।
ਵਿਸ਼ਨੂੰ ਭਗਵਾਨ ਨੇ ਦਿੱਤਾ ਤੂੰ।
ਚੱਲ ਚੱਲ। ਆ
ਥੱਲੀਆਂ ਤੂੰ ਤਾਂ ਹਜੇ ਆਪਾਂ ਤੋਂ।
ਇੱਕ ਉਹਨੂੰ ਫੜਾ ਕੇ ਅੱਗ ਫੜ ਓਏ।
ਹਜੇ ਇੱਕ ਹੋਰ ਰਹਿ ਗਿਆ। ਇੱਕ ਇੱਕ ਖੜ ਜਾ।
ਓ ਯਾਰ, ਇੱਕ ਤਾਂ ਰਹਿ ਗਿਆ ਯਾਰ।
ਇੱਕ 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 ਹੋਰ ਲਾ ਲਾ।
ਉਹ ਬਾਹਲਾ ਗਾਹਾਂ ਲੈ ਗਿਆ।
ਚੱਲ ਚੱਲ। ਇਹ ਤਾਂ ਮੈਂ ਬਥੇਰੀ ਚਲਾ ਦੀ।
ਇਹਦਾ ਬਥੇਰੇ ਲਿਆ ਲਿਆ ਖੇਤ।
ਚਲੋ ਬਾਈ ਚਲੋ। ਇਹ ਕੀ ਹਿਸਾਬ ਆ ਓਏ, ਇਹ ਕੀ ਹਿਸਾਬ ਆ ਜਿਵੇਂ ਤੂੰ ਸਿੰਨਿਆ। ਓ ਵਾਹ ਬਾਈ ਵਾਹ।
ਇਸ ਟਾਈਮ ਅਸੀਂ ਜਿਹੜਾ ਕੁਫਰੀ ਵਿਊ ਪੁਆਇੰਟ ਹਾਈਟ ਤੇ ਬਣਿਆ ਹੋਇਆ, ਉੱਥੇ ਖੜੇ ਆ। ਘੋੜਿਆਂ ਦੇ ਨਾਲ ਜਿਵੇਂ ਤੁਹਾਨੂੰ ਪਤਾ ਹੀ ਆ ਚੜ੍ਹ ਕੇ ਆਏ ਆ। ਇੱਥੇ ਬਸ ਆਹ ਟੈਲੀਸਕੋਪ ਆ, ਇੱਥੋਂ ਤੁਸੀਂ ਵਿਊ ਦੇਖ ਸਕਦੇ ਹੋ। ਇੱਥੇ ਬੰਜਿੰਗ ਜੰਪਿੰਗ ਵੀ ਹੁੰਦੀ ਆ, ਜਿਹੜਾ ਉਹ ਉੱਤੋਂ ਧੱਕਾ ਜਿਹਾ ਮਾਰਦੇ ਆ, ਨੀਚੇ ਡਿੱਗਦਾ ਹੁੰਦਾ ਰੋਪ ਦੇ ਨਾਲ। ਤੇ ਉਹ ਮੰਦਿਰ ਆ ਉੱਧਰ, ਠੀਕ ਹੈ ਜੀ। ਮੰਦਿਰ ਦੇ ਵਿੱਚ ਮੱਥਾ ਟੇਕ ਸਕਦੇ ਹੋ, ਦਰਸ਼ਨ ਮੇਲੇ ਕਰ ਸਕਦੇ ਹੋ। ਤੇ ਬੈਕ ਕੈਮਰਾ ਕਰਕੇ ਮੈਂ ਤੁਹਾਨੂੰ ਦਿਖਾਉਣਾ। ਇਹ ਆਪਾਂ ਹਾਈਟ ਤੇ ਖੜੇ ਆ ਇਸ ਟਾਈਮ। ਇਹ ਉੱਤੇ ਪੀਕ ਆ, ਤੇ ਉੱਤੇ ਬਸ ਇਹੋ ਜਿਹਾ ਕੁਛ ਹੈ ਜੀ। ਤੇ ਇੱਧਰੋਂ ਤੁਸੀਂ ਦੇਖੋ ਇੱਕ ਵਾਰੀ, ਬਸ ਇਹ ਕੁਛ ਹੈ ਮਿੱਤਰੋ ਇੱਧਰ। ਇਹ ਆ ਦੇਖੋ, ਆ ਦਿਖਾਉਣ ਲੱਗ ਰਿਹਾ।
ਆਹ ਦੇਖੋ, ਇਹ ਦੇਖੋ, ਇਹ ਆਹ ਦੇਖੋ ਕੈਮਰਾ ਲੈ ਲਾ ਦੇ ਸ਼ੀਸ਼ਾ। ਦੇਖੋ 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 ਕੰਮ, ਲੋਕਾਂ ਦੇ ਨਜ਼ਾਰੇ ਦੇਖੋ।
ਦੇਖੋ ਕੰਮ ਦੇਖੋ।
ਬਹੁਤ ਸੋਹਣਾ ਵਿਊ ਆ ਬਈ, ਉਹ ਬਹੁਤ ਸੋਹਣਾ ਵਿਊ ਆ। ਪਤਾ ਕੀ ਹੁੰਦਾ, ਐਂ ਕਹਿ ਸਕਦੇ ਆ ਵੀ ਮੰਨ ਕੇ ਚਲੋ ਕੈਮਰੇ ਦੇ ਵਿੱਚ ਉਹ ਚੀਜ਼ਾਂ ਕੈਪਚਰ ਨਹੀਂ ਹੁੰਦੀਆਂ ਹੈਗੀਆਂ ਜਿਹੜੀਆਂ ਚੀਜ਼ਾਂ ਆਪਾਂ ਅੱਖਾਂ ਨਾਲ ਦੇਖ ਕੇ ਸਕੈਨ ਕਰ ਸਕਦੇ ਆ, ਕੈਮਰੇ 'ਚ ਨਹੀਂ।
ਕਰਾਏ ਹੋਣੀ। ਹਾਂ, ਮੈਂ ਤੁਹਾਡੇ ਕਰਕੇ ਇੰਨਾ ਸਟਰਗਲ ਕਰ ਰਿਹਾ, ਇਹ ਬੰਦੇ।
ਆ ਮਜ਼ਾਕ ਉਡਾ ਰਹੇ ਨੇ।
ਮੂਰੇ ਬੈਠ ਓਏ, ਓਏ ਮੂਰੇ ਬਹਿ ਜਾ ਬੋਨਟ ਤੇ।
ਜਿਵੇਂ ਤੂੰ ਕਹਿ ਰਿਹਾ ਸੀ ਤਾਂ ਮੈਂ ਵੀ ਕਹਿ ਰਿਹਾ ਵੀ ਬਾਹਰੇ ਠੰਡ ਵਾਲੀ
ਹਾਂ
ਨਾ ਜੇ ਉੱਥੇ ਬਹਿ ਕੇ ਐਂ ਦਿਖਾਵੇਂ ਪੂਰਾ ਵਾਈਡ ਲੈ ਕੇ
ਆ, ਮੈਂ ਨੌ ਲੀਲੇ ਹੋ ਗਏ।
ਹੈਂ ਕਿਵੇਂ?
ਆ ਮੂਰੇ ਬਹਿ ਜਾ ਬੋਨਟ ਤੇ ਇੱਥੇ।
ਬੋਨਟ ਤੇ ਬਹਿ ਜਾ।
ਅੱਛਾ
ਹੋਰ ਹੁਣ ਜਾਂ ਤਾਂ ਹਾਂ ਬਹਿ ਜਾ, ਹੌਲੀ ਹੌਲੀ ਤੇ ਜਾਂਦੀ ਹੈ ਗੱਡੀ।
ਦਰਸ਼ਕਾਂ ਲਈ ਤਾਂ ਫਿਰ ਜਾਨ ਵੀ ਦੇਣੀ ਪੈ ਸਕਦੀ।
ਉਹ ਤਾਂ ਦੇਣੀ।
ਚਲੋ ਕੋਈ ਗੱਲ ਨਹੀਂ, ਫਿਰ ਦੇਵਾਂਗੇ ਦਰਸ਼ਕਾਂ ਲਈ ਜਾਨ। ਹਾਂਜੀ, ਕਿਵੇਂ ਲੱਗਿਆ ਫਿਰ ਸਫ਼ਰ ਦਾ ਨਜ਼ਾਰਾ? ਇਹ ਕਲਿੱਪਾਂ ਸਫ਼ਰ ਦੀਆਂ ਤੁਹਾਡੇ ਨਾਲ ਸਾਂਝੀਆਂ ਤਾਂ ਕਰਦੇ ਆ ਕਿਉਂਕਿ ਜਿਹੜਾ ਆਨੰਦ ਹੁੰਦਾ ਉਹ ਰਸਤਿਆਂ ਦਾ ਹੀ ਹੁੰਦਾ ਬਾਈ। ਅਸੀਂ ਬੈਠੇ ਆ ਇੱਧਰ, ਮਾਨਸਾ ਰਸਤਿਆਂ ਦਾ ਜਿਹੜਾ ਆਨੰਦ ਲੈ ਰਿਹਾ। ਪਿਛਲੇ ਪਾਸੇ ਬਹੁਤ ਸੋਹਣਾ ਵਿਊ ਆ ਉੱਧਰ।
ਉਹ ਦਿਖਾ
ਮੰਨ ਕੇ ਚੱਲੋ ਵੀ ਕਹਿ ਸਕਦੇ ਹਾਂ ਵੀ ਸਵਰਗ, ਸਵਰਗ ਦਾ ਦੂਜਾ ਨਾਮ ਹੈ ਨਾਰਕੰਡਾ। ਬਾਈ ਤੁਸੀਂ ਜ਼ਰੂਰ ਆਇਓ, ਤੁਹਾਨੂੰ ਦਿਖਾਉਣੇ ਆ। ਆਪਾਂ ਰੁਕੇ ਆ ਇੱਥੇ ਨਾਰਕੰਡੇ ਰੂਮ ਲੈਣ ਦੇ ਲਈ ਤੇ ਆਹ ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਦਰਖਤ ਹੈਗਾ ਜੀ ਸੇਬ ਦਾ। ਤੁਹਾਨੂੰ ਮੈਂ ਸੇਬ ਲੱਗਿਆ ਹੋਇਆ ਵੀ ਦਿਖਾ ਦਿੰਨਾ। ਆਪਣੇ ਬੰਦੇ ਪਿੱਛੇ ਰੂਮ ਦੇਖਣ ਗਏ ਹੋਏ ਨੇ। ਸੇਬ ਲੱਗਿਆ ਹੋਇਆ ਦਿਖਾਵਾਂ ਤੁਹਾਨੂੰ। ਇਹ ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ, ਇਹ ਸੇਬ ਲੱਗਿਆ ਹੋਇਆ ਮਿੱਤਰੋ। ਹੁਣ ਦੇਖਦੇ ਆਪਾਂ ਰੂਮ ਦਾ ਕੀ ਬਣਦਾ, ਰੂਮ ਕਿਹੋ ਜਿਹੇ ਨੇ। ਇੱਥੇ ਰੋਟੀ ਪਾਣੀ ਦਾ ਉੱਪਰ ਮੈਨੂੰ ਲੱਗਦਾ ਹੈ।
ਕਿਉਂ ਓਏ, ਰੋਟੀ ਪਾਣੀ ਦਾ ਤਾਂ ਹੈਗਾ ਅੱਗੇ। ਇਹ ਰੂਮ ਹੈ।
नहीं नहीं भैया।
ਸਵਾਦ ਲੈਣੀ ਹੈ ਕਿ ਇਸ ਤਰ੍ਹਾਂ ਪਹਿਲਾਂ ਤਾਂ ਇਹ ਦੱਸ ਵੀ ਸਵਾਦ ਲੈਣੀ ਹੈ। ਠੀਕ ਹੈ ਫਿਰ ਉਹ।
ठीक है, फिर खाने पीने का मिल जाएगा पूरा सभी।
ये वाला रूम है ये।
एक ये वाला है, ये छोटे वाला है।
ਆਹ ਉਸ ਦੇ ਦੋ ਗੱਦੇ ਲਾ ਦੇ।
ਇਧਰੋਂ ਵਿਊ ਦਿਖਦਾ ਹੈ। ਇਹ ਸ਼ੱਕੂ।
दो आ जाएंगे यार, उसमें एडजस्ट हो जाएंगे।